ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਅੱਜ ਮੈਂ ਦੋ ਬੰਦਿਆਂ ਖਿਲਾਫ ਗੱਲਬਾਤ ਕਰਨ ਜਾ ਰਿਹਾ, ਇੱਕ ਬਾਪੂ ਬਲਕੌਰ ਸਿੰਘ ਔਰ ਦੂਜੇ ਪਾਸੇ ਸਿਮਰਨਜੋਤ ਸਿੰਘ ਮੱਕੜ। ਮੈਂ ਇਹਨਾਂ ਦੀਆਂ ਬਹੁਤ ਇੰਟਰਵਿਊ ਦੇਖਦਾ, ਬਾਪੂ ਬਲਕੌਰ ਸਿੰਘ ਦੀ ਵੀ ਇੰਟਰਵਿਊ ਦੇਖਦਾ। ਬਾਪੂ ਬਲਕੌਰ ਸਿੰਘ ਮੈਥੋਂ ਉਮਰ ਨਾਲੋਂ ਵੀ ਵੱਡੇ ਨੇ ਬਹੁਤ, ਤੇ ਉਹਨਾਂ ਨੂੰ ਗਿਆਨ ਵੀ ਬਹੁਤ ਹੈ, ਇਸ ਗੱਲ ਦੇ ਵਿੱਚ ਕੋਈ ਸ਼ੱਕ ਨਹੀਂ। ਤਾਂ ਉਹ ਕਹਿੰਦੇ ਨੇ ਕਿ ਮੇਰੀਆਂ 5000 ਤੋਂ ਪਲੱਸ ਕਿਤਾਬਾਂ ਪੜ੍ਹੀਆਂ ਵੀਆਂ, ਇਹਦੇ ਵਿੱਚ ਕੋਈ ਸ਼ੱਕ ਨਹੀਂ ਕਿ ਉਹਨਾਂ ਦੀ ਇੰਟਰਵਿਊ ਤੋਂ ਸਿੱਖਣ ਵਾਸਤੇ ਬਹੁਤ ਕੁਝ ਮਿਲਦਾ ਹੈ। ਪਰ ਜਿਹੜੀ ਮੇਨ ਗੱਲ ਹੈ, ਜਿੱਥੇ ਬਾਪੂ ਬਲਕੌਰ ਸਿੰਘ ਜੀ ਕਹਿ ਦਿੰਦੇ ਨੇ ਗੁਰੂ ਨਾਨਕ ਬਾਰੇ ਕਿ ਉਹਨਾਂ ਨੇ ਪੱਥਰ ਨਹੀਂ ਰੋਕਿਆ, ਕਿ ਕਿਸੇ ਇਨਸਾਨ ਤੋਂ ਪੱਥਰ ਨਹੀਂ, ਕੋਈ ਇਨਸਾਨ ਪੱਥਰ ਰੋਕ ਸਕਦਾ, ਨਾ ਹੀ ਪੱਥਰ ਦੇ ਵਿੱਚ ਕੋਈ ਬੰਦਾ ਹੱਥ ਦਾ ਨਿਸ਼ਾਨ ਛੱਡ ਸਕਦਾ, ਨਾ ਇੰਨਾ ਡੂੰਘਾ ਪੱਥਰ ਦੇ ਵਿੱਚ ਨਿਸ਼ਾਨ ਹੱਥ ਦਾ ਜਾ ਸਕਦਾ। ਉਹ ਇਸ ਤਰ੍ਹਾਂ ਦੀ ਗੱਲਾਂ ਕਰਦੇ ਨੇ ਤੇ ਦਸਾਂ ਗੁਰੂਆਂ ਨੂੰ ਹੀ ਨਹੀਂ ਮੰਨਦੇ। ਉਹ ਕਹਿੰਦੇ ਨੇ ਕਿ ਰੱਬ ਤਾਂ ਹੈ ਹੀ ਨਹੀਂ, ਖੁਦ ਪੱਗ ਬੰਨੀ ਵੀ ਹੈ, ਖੁਦ ਖਾਲਸਾ ਨੇ, ਪੱਗ ਬੰਨੇ ਕਰਕੇ ਖੁਦ ਖਾਲਸਾ ਨੇ, ਪਰ ਦਸਾਂ ਗੁਰੂਆਂ ਦੀ ਬਾਣੀ ਮੈਨੂੰ ਨਹੀਂ ਲੱਗਦਾ ਕਿ ਬਾਪੂ ਬਲਕੌਰ ਸਿੰਘ ਨੇ ਪੜ੍ਹੀ ਹੋਣੀ ਆ। ਇਸ ਗੱਲ ਦੇ ਵਿੱਚ ਕੁਝ ਬੰਦੇ ਮੇਰੀ ਸਪੋਰਟ ਵੀ ਕਰਨਗੇ ਤੇ ਮੈਨੂੰ ਪਤਾ ਕੁਝ ਬੰਦੇ ਕਮੈਂਟਾਂ ਦੇ ਵਿੱਚ ਗਾਲਾਂ ਵੀ ਕੱਢਣਗੇ, ਪਰ ਜੋ ਸੱਚ ਹੈ ਉਹ ਮੈਂ ਬੋਲ ਰਿਹਾ ਕਿ ਮਤਲਬ ਕਿਤਾਬ ਪੜ੍ਹਨ ਦਾ ਸ਼ੌਂਕ ਹਰ ਬੰਦੇ ਨੂੰ ਹੁੰਦਾ, ਨੌਲੇਜ ਲੈਣ ਦਾ ਸ਼ੌਂਕ ਹਰ ਬੰਦੇ ਨੂੰ ਰੱਖਦਾ, ਪਰ ਜਦੋਂ 5000 ਕਿਤਾਬਾਂ ਆਪਾਂ ਕਹਿ ਦਿੰਦੇ ਹਾਂ ਕਿ ਅਸੀਂ ਬਾਹਲਾ ਪੜ੍ਹ ਚੁੱਕੇ ਹਾਂ, ਕਿ ਸਾਨੂੰ ਗਿਆਨ ਬਹੁਤ ਜ਼ਿਆਦਾ ਆ ਗਿਆ, ਉਦੋਂ ਆ ਗਿਆਨ ਇੱਥੇ 5000 ਕਿਤਾਬਾਂ ਪੜ੍ਹੀਆਂ ਗਿੱਟਿਆਂ ਦੇ ਵਿੱਚ ਵਗ ਜਾਂਦਾ। ਕਿ ਮੈਂ ਬਾਪੂ ਬਲਕੌਰ ਸਿੰਘ ਦੀ ਗੱਲਾਂ ਨੂੰ ਉੱਥੇ ਬਹੁਤ ਕੱਟਦਾ ਜਦੋਂ ਗੁਰੂਆਂ ਬਾਰੇ ਬੋਲਦੇ ਨੇ ਕਿ ਮੈਂ ਇਹਨਾਂ ਨੂੰ ਮੰਨਦਾ ਨਹੀਂ, ਕੋਈ ਲੜਾਈ ਨਹੀਂ ਹੋਈ। ਤੁਹਾਡੇ ਹਿਸਾਬ ਨਾਲ ਤਾਂ ਫਿਰ ਤੱਤੀ ਤਵੀ ਤੇ ਵੀ ਨਹੀਂ ਬੈਠੇ ਹੋਣੇ। ਤੁਹਾਡੇ ਹਿਸਾਬ ਨਾਲ ਤਾਂ ਫਿਰ ਬਾਪੂ ਬਲਕੌਰ ਸਿੰਘ ਜੀ, ਤੁਹਾਡੇ ਹਿਸਾਬ ਨਾਲ ਤਾਂ ਬਾਬਾ ਦੀਪ ਸਿੰਘ ਜੀ, ਉਹਨਾਂ ਨੇ ਆਪਣਾ ਗਲ ਲਾ ਲਿਆ ਸੀ, ਫਿਰ ਵੀ ਦੁਸ਼ਮਣਾਂ ਨਾਲ ਲੜਦੇ ਰਹੇ ਆ। ਤੁਸੀਂ ਤਾਂ ਫਿਰ ਇਸ ਨੂੰ ਵੀ ਝੂਠ ਕਹੋਗੇ। ਤੁਸੀਂ ਕਹਿੰਦੇ ਹੋ ਗੁਰੂ ਨਾਨਕ ਦੇਵ ਜੀ ਬੇਈ ਨਦੀ ਦੇ ਵਿੱਚ ਗਏ ਨਹੀਂ ਕਿ ਆਕਸੀਜਨ ਚਾਹੀਦੀ ਹੁੰਦੀ ਆ। ਮੈਂ ਤੁਹਾਨੂੰ ਕਹਿਣਾ ਚਾਹੁੰਦਾ, ਜਦੋਂ ਆਪਾਂ ਵਾਹਿਗੁਰੂ ਦਾ ਨਾਮ ਜਪਦੇ ਹਾਂ, ਵਾਹਿਗੁਰੂ ਦੀ ਆਪਾਂ ਜਦੋਂ ਭਗਤੀ ਕਰਦੇ ਹਾਂ, ਰੱਬ ਨੂੰ ਪੂਜਦੇ ਹਾਂ, ਤਾਂ ਫਿਰ ਆਕਸੀਜਨਾਂ ਆਟੋਮੈਟਿਕ ਹੀ ਪਾਣੀ ਦੇ ਵਿੱਚ ਮਿਲਣ ਲੱਗ ਜਾਂਦੀਆਂ। ਜਦੋਂ ਆਪਾਂ ਲਗਾਤਾਰ ਰੱਬ ਦੀ ਭਗਤੀ ਕਰਦੇ ਹਾਂ, ਗਿਆਨ ਉਦੋਂ ਵੀ ਪ੍ਰਾਪਤ ਬਹੁਤ ਹੁੰਦਾ।
ਪਰ ਤੁਸੀਂ ਹਰ ਚੀਜ਼ ਨੂੰ ਗਲਤ ਕਹਿੰਦੇ ਹੋ। ਮੈਂ ਤੁਹਾਡੀਆਂ ਬਹੁਤ ਇੰਟਰਵਿਊ ਸੁਣੀਆਂ, ਤੁਹਾਡੀਆਂ ਕੁਝ ਗੱਲਾਂ ਚੰਗੀਆਂ ਵੀ ਲੱਗਦੀਆਂ ਨੇ। ਇਸ ਤਰ੍ਹਾਂ ਨਹੀਂ ਮੈਂ ਕਹਿੰਦਾ ਕਿ ਸਾਰੀਆਂ ਗੱਲਾਂ ਹੀ ਤੁਹਾਡੀਆਂ ਮਾੜੀਆਂ ਨੇ, ਤੁਹਾਡੀਆਂ ਬਹੁਤ ਗੱਲਾਂ ਬਹੁਤ ਚੰਗੀਆਂ ਨੇ, ਸਮਝਣ ਵਾਲੀਆਂ ਨੇ। ਪਰ ਜਦੋਂ ਗੁਰੂਆਂ ਦੀ ਗੱਲ ਆ ਜਾਂਦੀ ਹੈ, ਤੁਸੀਂ ਉੱਥੇ ਕਹਿ ਦਿੰਦੇ ਹੋ ਕਿ ਮੈਂ ਮੰਨਦਾ ਹੀ ਨਹੀਂ ਕਿਸੇ ਨੂੰ, ਕਿ ਇਸ ਤਰ੍ਹਾਂ ਨਹੀਂ ਹੋਇਆ ਵਾ। ਤੁਹਾਡੇ ਹਿਸਾਬ ਨਾਲ ਤਾਂ ਫਿਰ ਜੋ ਲੜਾਈਆਂ ਲੜੀਆਂ ਗੁਰੂ ਗੋਬਿੰਦ ਸਿੰਘ ਜੀ ਨੇ, ਗੁਰੂ ਨਾਨਕ ਦੇਵ ਤੋਂ ਲਾ ਲਓ ਦਸਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ ਤੱਕ, ਜਿੰਨਾ ਇਤਿਹਾਸ ਹੋਇਆ, ਜਿੰਨੀਆਂ ਲੜਾਈਆਂ ਹੋਈਆਂ, ਉਹ ਮਤਲਬ ਤੁਹਾਡੇ ਹਿਸਾਬ ਨਾਲ ਸਾਰੀਆਂ ਝੂਠ ਨੇ। ਤੁਸੀਂ ਤਾਂ ਉਹਨੂੰ ਕਰਾਮਾਤ ਵੀ ਨਹੀਂ ਕਹਿਣਾ, ਤੁਸੀਂ ਕਹੋਗੇ ਸ਼ਕਤੀਆਂ ਹੁੰਦੀ ਹੀ ਨਹੀਂ ਕਿਸੇ ਕੋਲੇ। ਵਿਗਿਆਨ ਅਲੱਗ ਚੀਜ਼ ਹੈ ਜੀ। ਜਦੋਂ ਆਪਾਂ ਵਾਹਿਗੁਰੂ ਨੂੰ ਇੱਕ ਨਾਮ ਜਪਦੇ ਹਾਂ, ਕਿਉਂ ਉਹਨਾਂ ਨੇ ਇਹ ਜ਼ਿੰਦਗੀ ਦਿੱਤੀ ਵੀ ਆ, 84 ਲੱਖ ਜੂਨਾਂ ਬਾਅਦ ਇਹ ਜ਼ਿੰਦਗੀ ਮਿਲਦੀ ਆ। ਜਪਜੀ ਸਾਹਿਬ ਦੇ ਵਿੱਚ ਵੀ ਲਿਖਿਆ ਹੋਇਆ, ਇੱਕ ਸੰਸਾਰੀ, ਇੱਕ ਭੰਡਾਰੀ, ਇੱਕ ਲਾਏ ਦੀਵਾਨ। ਇਹਦਾ ਮਤਲਬ ਇਹ ਗੱਲ ਗੁਰੂ ਨਾਨਕ ਦੇਵ ਜੀ ਝੂਠ ਲਿਖ ਗਏ ਕਿ ਜਿਹੜੇ ਵਿਗਿਆਨ ਹੁਣ ਚੀਜ਼ਾਂ ਲੱਭ ਰਹੇ ਨੇ, ਉਹ ਤਾਂ ਗ੍ਰੰਥਾਂ ਦੇ ਵਿੱਚ ਪਹਿਲਾਂ ਹੀ ਦੱਸ ਗਏ। ਇਸ ਲਈ ਮੇਰੀ ਬੇਨਤੀ ਹੈ ਇੱਕ ਤਾਂ ਪ੍ਰੈਸ ਰਿਪੋਰਟਰਾਂ ਨੂੰ ਕਿ ਤੁਸੀਂ ਇਹੋ ਜਿਹੇ ਸਵਾਲ ਪੁੱਛ ਕੇ ਇੱਕ ਵਿਊ ਲੈਣ ਦੀ ਖਾਤਰ ਇਹੋ ਜਿਹੇ ਕੰਮ ਨਾ ਕਰਿਆ ਕਰੋ। ਸਿਮਰਨਜੋਤ ਸਿੰਘ ਮੱਕੜ ਨੂੰ ਤਾਂ ਮੈਂ ਪ੍ਰੈਸ ਵਾਲਾ ਬੰਦਾ ਕਹਿੰਦਾ ਹੀ ਨਹੀਂ, ਉਹ ਬੰਦਾ ਹੈ ਹੀ ਵੀ ਨਹੀਂ, ਵਿਕਿਆ ਹੋਇਆ ਬੰਦਾ, ਉਹ ਘਟੀਆ ਬੰਦਾ ਇੱਕ ਨੰਬਰ ਦਾ। ਪੱਗ ਬੰਨ੍ਹ ਕੇ ਵੀ ਇਹੋ ਜਿਹੇ ਕੰਮ ਕਰਦਾ, ਉਹਨੂੰ ਸ਼ਰਮ ਹੋਣੀ ਚਾਹੀਦੀ ਆ ਕਿ ਤੁਸੀਂ ਇਹੋ ਜਿਹੇ ਸਵਾਲ ਪੁੱਛ ਰਹੇ ਹੋ, ਉਸ ਬੰਦੇ ਨੂੰ ਪੁੱਛ ਰਹੇ ਹੋ ਜਿਹੜਾ ਰੱਬ ਨੂੰ ਮੰਨਦਾ ਹੀ ਨਹੀਂ, ਕਿ ਤੁਹਾਨੂੰ ਜਨਮ ਕਿਵੇਂ ਮਿਲਿਆ। ਜੇ ਤੁਸੀਂ ਕਹਿੰਦੇ ਹੋ ਰੱਬ ਹੈ ਵੀ ਨਹੀਂ, ਤਾਂ ਜਿਨ੍ਹਾਂ ਨੇ ਰੱਬ ਨੇ, ਵਾਹਿਗੁਰੂ ਨੇ ਐਡੀ ਦੁਨੀਆ ਬਣਾਤੀ, ਐਡਾ ਸੰਸਾਰ ਬਣਾਤਾ, ਇੰਨੀਆਂ ਚੀਜ਼ਾਂ ਦਿੱਤੀਆਂ ਕਿ ਇਸੇ ਰੂਪ ਨੂੰ ਤਾਂ ਕਹਿੰਦੇ ਦੇਵਤੇ ਵੀ ਤਰਸਦੇ ਨੇ ਕਿ ਇਹ ਸਾਨੂੰ ਮਨੁੱਖ ਜੀਵਨ ਮਿਲੇ, ਕਿ 84 ਲੱਖ ਜੂਨਾਂ ਦੇ ਬਾਅਦ ਇਹ ਜੀਵਨ ਮਿਲਦਾ। ਪਰ ਬਾਪੂ ਬਲਕੌਰ ਸਿੰਘ ਜੀ ਆਹ ਚੀਜ਼ ਹਮੇਸ਼ਾ ਗਲਤ ਕਹਿੰਦੇ ਨੇ ਕਿ ਮੈਂ ਰੱਬ ਨੂੰ ਨਹੀਂ ਮੰਨਦਾ, ਮੈਂ ਭੂਤ ਪ੍ਰੇਤਾਂ ਨੂੰ ਨਹੀਂ ਮੰਨਦਾ, ਇਹੋ ਜਿਹੀਆਂ ਚੀਜ਼ਾਂ ਹੁੰਦੀਆਂ ਹੀ ਨਹੀਂ, ਨਾ ਕਦੇ ਹੋਣ। ਤਾਂ ਫਿਰ ਦੁਨੀਆ ਕਿਹਨਾਂ ਨੇ ਬਣਾਤੀ? ਤੁਸੀਂ ਇਸ ਗੱਲ ਨੂੰ ਸਪਸ਼ਟ ਕਰੋ ਕਿ ਇਹ ਦੁਨੀਆ ਫਿਰ ਕਿਹੜੇ ਬੰਦੇ ਨੇ ਬਣਾਤੀ, ਕਿਹਨੇ ਬਣਾਤੀ ਦੁਨੀਆ, ਕਿਹਨੇ ਕਰਾਮਾਤ ਕੀਤੇ ਨੇ? ਵਿੱਚ ਇਹੋ ਜਿਹੀਆਂ ਗੱਲਾਂ ਤੁਹਾਨੂੰ ਪੁੱਛਣ ਵਾਲੀਆਂ ਨੇ ਬਾਪੂ ਬਲਕੌਰ ਸਿੰਘ ਜੀ, ਉਹਦਾ ਜਵਾਬ ਹੈ ਹੀ ਨਹੀਂ। ਬਹੁਤ ਚੀਜ਼ਾਂ ਨੇ, ਜਦੋਂ ਤੁਸੀਂ ਸਿੱਖ ਇਤਿਹਾਸ ਦੀਆਂ ਕਿਤਾਬਾਂ ਪੜ੍ਹਦੇ ਹੋ ਤਾਂ ਉਹਦੇ ਵਿੱਚ ਪਤਾ ਲੱਗਦਾ ਕਿ ਮਤਲਬ ਸਿੱਖਾਂ ਨੂੰ ਸਿੱਖੀ ਕਾਇਮ ਰੱਖਣ ਵਾਸਤੇ 2% ਦੀ ਆਬਾਦੀ ਕਹਿੰਦੇ ਨੇ ਕਿ ਉਹਦੇ ਵੀ ਕਿੰਨੇ ਖਿਲਾਫ ਰਹੇ ਨੇ ਲੋਕ। ਜੋ ਗੁਰੂ ਗੋਬਿੰਦ ਸਿੰਘ ਜੀ ਲੜੇ, ਸਰਹਿੰਦ ਦੀ ਲੜਾਈ ਵੇਲੇ ਲਾ ਲਓ ਲੜੇ, ਨਾਂਦੇੜ ਦੀ ਲੜਾਈ ਵੇਲੇ ਲਾ ਲਓ ਲੜੇ, ਸਿੱਖਾਂ ਵਾਸਤੇ ਲੜੇ, ਮਤਲਬ ਉਹ ਸਭ ਤੁਹਾਡੇ ਕਹਿਣ ਮੁਤਾਬਿਕ ਝੂਠ ਹੈ।
ਇਹ ਗਲਤ ਗੱਲ ਹੈ। ਮੈਂ ਤੁਹਾਡੇ ਨਾਲ ਇਸ ਗੱਲ ਦੇ ਵਿੱਚ ਐਗਰੀ ਹੈ ਹੀ ਨਹੀਂ। ਤੁਹਾਡੀ ਇੰਟਰਵਿਊ ਦੇਖਦਾ ਬਹੁਤ, ਪਰ ਜਦੋਂ ਤੁਸੀਂ ਗੁਰੂਆਂ ਦੀ ਗਲਤ ਗੱਲ ਕਰਦੇ ਹੋ, ਉਹ ਬਹੁਤ ਗਲਤ ਹੈ। ਤੁਸੀਂ ਇਤਿਹਾਸ ਪੜ੍ਹੋ, ਤੁਸੀਂ ਕਿਤਾਬਾਂ ਪੜ੍ਹੀਆਂ ਹੋਣਗੀਆਂ ਬਹੁਤ, ਪਰ ਸਿੱਖ ਇਤਿਹਾਸ ਦੀਆਂ ਕਿਤਾਬਾਂ ਘੱਟ ਪੜ੍ਹੀਆਂ ਹੋਣਗੀਆਂ ਕਿ ਸਿੱਖ ਇਤਿਹਾਸ ਕਿਵੇਂ ਪ੍ਰਚਲਿਤ ਹੋਇਆ, ਸ਼ੁਰੂ ਕਿੱਦਾਂ ਹੋਇਆ। ਗੁਰੂ ਨਾਨਕ ਦੇਵ ਤੋਂ ਲਾ ਲਓ ਦਸਵੇਂ ਪਾਤਸ਼ਾਹ ਤੱਕ ਜਦੋਂ ਕਿਤਾਬਾਂ ਪੜ੍ਹੋਗੇ ਤਾਂ ਗਿਆਨ ਪਤਾ ਲੱਗਦਾ ਕਿ ਸਿੱਖੀ ਦਾ ਸਰੂਪ ਕਿਵੇਂ ਮਿਲਿਆ। ਪਰ ਤੁਸੀਂ ਗਲਤ ਕਹਿਣਾ, ਹਰ ਗਲਤ ਨੂੰ ਗਲਤ ਕਹਿਣਾ। ਕਮੈਂਟ ਦੇ ਵਿੱਚ ਵੀ ਮੈਨੂੰ ਪਤਾ ਬਹੁਤ ਲੋਕ ਗਲਤ ਕਹਿਣਗੇ ਤਾਂ ਕਹੀ ਜਾਣ, ਕੋਈ ਚੱਕਰ ਨਹੀਂ, ਪਰ ਜਿਹੜੀ ਗੱਲ ਸਹੀ ਆ ਉਹ ਸਹੀ ਆ। ਕਿ ਤੁਹਾਨੂੰ ਗਿਆਨ ਹੈਗਾ, ਬਹੁਤ ਵਧੀਆ ਗੱਲ ਆ, ਪਰ ਇੱਕੋ ਵਾਹਿਗੁਰੂ ਤੋਂ ਹਮੇਸ਼ਾ ਡਰ ਕੇ ਰਹਿਣਾ ਚਾਹੀਦਾ, ਜਿਹਨੇ ਦੁਨੀਆ ਬਣਾਈ ਆ, ਜੋ ਆਪਣਾ ਨੂੰ ਗਿਆਨ ਦੇ ਗਏ, ਗੁਰੂ ਗ੍ਰੰਥ ਸਾਹਿਬ ਦੇ ਗਏ, ਜਿਹਦੇ ਵਿੱਚ ਹਰ ਭਗਤ ਦੀ ਬਾਣੀ ਆ, ਦਸਾਂ ਗੁਰੂਆਂ ਦੀ ਬਾਣੀ ਆ, ਪੀਰ ਪੈਗੰਬਰਾਂ ਦੀ ਬਾਣੀ ਆ, ਸੰਤ ਸਿੰਘ ਕਬੀਰ ਦੀ ਬਾਣੀ ਆ, ਰਵਿਦਾਸ ਜੀ ਦੀ ਬਾਣੀ ਆ, ਕਿ ਉਹ ਗੁਰੂ ਗ੍ਰੰਥ ਸਾਹਿਬ ਆਪਣਾ ਨੂੰ ਦੇ ਗਏ, ਸਾਰਾ ਨਿਚੋੜ ਕੱਢ ਕੇ ਦੇ ਗਏ। ਪਰ ਤੁਸੀਂ ਤਾਂ ਉਹਨੂੰ ਵੀ ਗਲਤ ਕਹਿੰਦੇ ਹੋ, ਕਿਉਂ ਪੜ੍ਹਿਆ ਨਹੀਂ। ਕਿਤਾਬਾਂ ਪੜ੍ਹੀਆਂ ਨੇ, ਪਰ ਜੋ ਸਿੱਖ ਇਤਿਹਾਸ ਦੇ ਰਿਲੇਟਡ ਕਿਤਾਬਾਂ ਨੇ ਉਹ ਨਹੀਂ ਤੁਸੀਂ ਪੜ੍ਹੀਆਂ। ਮੈਂ ਇੰਨੀ ਗੱਲ ਹੀ ਕਹਿਣਾ ਚਾਹੂੰਗਾ, ਗੁਰੂਆਂ ਨੂੰ ਸਾਡੇ ਨੂੰ ਕਦੇ ਵੀ ਗਲਤ ਨਾ ਕਹੋ, ਕਦੇ ਵੀ ਚਮਤਕਾਰ ਨਾ ਕਹੋ, ਕਦੇ ਵੀ ਨਾ ਕਹੋ। ਉਹ ਇਸ ਦੁਨੀਆ 'ਤੇ ਕੁਝ ਦੁਨੀਆ ਨੂੰ ਦੇਣ ਵਾਸਤੇ ਆਏ ਸੀ। ਹੁਣ ਆਪਣੀ ਦੁਨੀਆ ਨਹੀਂ ਸਮਝੀ, ਲੋਕ ਪਾਗਲ ਨੇ, ਇਹ ਤਾਂ ਨਿੰਦਦੇ ਆ ਰਹੇ ਨੇ। ਪੰਜੇ ਉਂਗਲਾਂ ਇੱਕ ਬਰਾਬਰ ਨਹੀਂ ਹੁੰਦੀਆਂ। ਤਾਂ ਗੁਰੂਆਂ ਨੂੰ ਵੀ, ਸਾਡੇ ਗੁਰੂਆਂ ਨੂੰ ਵੀ ਗਲਤ ਕਹਿਣ ਵਾਲੇ ਬਹੁਤ ਲੋਕ ਨੇ, ਪਰ ਉਹਨਾਂ ਦੀ ਸਪੋਰਟ ਕਰਨ ਵਾਲੇ ਵੀ ਬਹੁਤ ਲੋਕ ਨੇ, ਮੰਨਦੇ ਨੇ ਕਿ ਉਹ ਸਾਡੀ ਖਾਤਰ ਆਏ ਸੀ, ਸਾਨੂੰ ਸਮਝਾਉਣ ਦੀ ਖਾਤਰ ਆਏ ਸੀ ਕਿ ਕੋਈ ਜਾਤਾਂ ਨਹੀਂ, ਜਾਤ ਪਾਤ 'ਚ ਨਾ ਪਾਓ, ਆਪਦਾ ਕੰਮ ਕਰੋ, ਵੰਡ ਛਕੋ, ਨਾਮ ਜਪੋ, ਨਾਮ ਜਪੋ, ਵਾਹਿਗੁਰੂ ਜਪੋ। ਪਰ ਤੁਸੀਂ ਜਦੋਂ ਇੰਟਰਵਿਊ ਤੁਸੀਂ ਕਹਿੰਦੇ ਹੋ ਗਲਤ, ਇਹ ਸਭ ਕੁਝ ਗਲਤ ਹੈ, ਤਾਂ ਇੱਕ ਦਿਲ ਨੂੰ ਬਹੁਤ ਵੱਡੀ ਠੇਸ ਪਹੁੰਚਦੀ ਆ। ਕਮੈਂਟ ਬਾਕਸ ਚੈੱਕ ਕਰਕੇ ਦੇਖਿਆ ਕਰੋ ਕਿ ਤੁਹਾਨੂੰ ਕਿੰਨੇ ਲੋਕ ਗਲਤ ਕਹਿੰਦੇ ਨੇ। ਆਪਦੇ ਆਪ ਨੂੰ ਹਮੇਸ਼ਾ ਸਹੀ ਨਾ ਸਮਝੋ। ਗਿਆਨ ਇੱਕ ਸਾਈਡ 'ਤੇ ਆ, ਵਿਗਿਆਨ ਇੱਕ ਸਾਈਡ 'ਤੇ ਆ। ਜਦੋਂ ਪੜ੍ਹਦੇ ਆ ਫਿਰ ਹੌਲੀ ਹੌਲੀ ਨੌਲੇਜ ਆਉਂਦੀ ਹੈ, ਪਤਾ ਲੱਗਦਾ। ਤਾਂ ਇੰਨੀ ਗੱਲ ਹੀ ਕਹਿੰਦਾ ਹੋਇਆ ਮੈਂ ਸਮਾਪਤੀ ਕਰਦਾ ਕਿ ਗੁਰੂਆਂ ਨੂੰ ਕਦੇ ਵੀ ਗਲਤ ਨਾ ਬੋਲੋ। ਬਾਪੂ ਬਲਕੌਰ ਸਿੰਘ ਜੀ, ਬੇਨਤੀ ਹੈ, ਗੁਰੂਆਂ ਨੂੰ ਕਦੇ ਵੀ ਗਲਤ ਨਾ ਬੋਲੋ। ਬਹੁਤ ਬਹੁਤ ਧੰਨਵਾਦ।